ਇਟ ਮਰਾਲੀ ਊ। ਓਹੋ। ਥਾਂ ਨਹੀਂ ਰੈਡੀ ਹੁੰਦਾ, ਨੂਰਾਂ ਦਾ ਵੀ ਔਖਾ ਹੀ ਆ, ਕਦੀ ਕਿਤੇ ਬੰਨ੍ਹ ਦੇਈ ਦੀ, ਕਦੀ ਕਿਤੇ ਬੰਨ੍ਹ ਦੇਈ ਦੀ ਆ, ਖਲਾਰਾ ਵੀ ਬਹੁਤ ਜ਼ਿਆਦਾ ਪਿਆ ਘਰੇ। ਹਾਂਜੀ ਵੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਨਿਊ ਵਲੌਗ ਦੇ ਵਿੱਚ। ਆਹ ਮੁੰਡੇ ਦੀ ਮਿਹਰਬਾਨੀ ਦੇ ਨਾਲ ਹੀ ਆਪਣਾ ਫਾਰਮ ਤਿਆਰ ਹੋ ਰਿਹਾ ਏ। ਇਹ ਮਿਸਤਰੀ ਨੂੰ ਜਾਚ ਇਹਨੇ ਹੀ ਸਿਖਾਈ ਆ, ਹਨਾ ਮਿਸਤਰੀ? ਇੱਕ ਇੱਧਰ ਵੀਰ ਲੱਗਾ ਏ, ਇਹ ਇੱਟਾਂ ਉਟਾਂ ਝਾੜਨ ਨੂੰ ਬੰਦੇ ਰੱਖੇ ਆਪਾਂ ਆਹ ਜਿਹੜੇ। ਚੱਲ ਜਵਾਨੋ, ਦਿਹਾੜੀ ਦਿਹੂੜੀ ਨਹੀਂ ਜੇ ਮਿਲਣੀ ਬਾਅਦ ਚ ਐਵੇਂ। 150 ਰੁਪਈਆ ਮਿਲਣਾ ਏ। ਇੱਟ ਉੱਟ ਝਾੜ ਕੇ ਤੇ ਐਂ ਕਰਦੇ ਰੈਡੀ। ਫੁਰੂਗੀ ਕੋਈ ਨਾ ਕੋਈ ਇਹਨੂੰ ਵੇਖੀਂ। ਯਾਰ ਥਾਂ ਨਹੀਂ ਰੈਡੀ ਹੁੰਦਾ, ਨੂਰਾਂ ਦਾ ਵੀ ਔਖਾ ਹੀ ਆ, ਕਦੀ ਕਿਤੇ ਬੰਨ੍ਹ ਦੇਈ ਦੀ, ਕਦੀ ਕਿਤੇ ਬੰਨ੍ਹ ਦੇਈ ਦੀ ਆ, ਖਲਾਰਾ ਵੀ ਬਹੁਤ ਜ਼ਿਆਦਾ ਪਿਆ ਘਰੇ, ਹਨਾ। ਤੇ ਚਲੋ ਹੌਲੀ ਹੌਲੀ ਮਹਾਰਾਜ ਕਰੂ ਕਿਰਪਾ, ਹੌਲੀ ਹੌਲੀ ਸਾਰਾ ਕੁਝ ਰੈਡੀ ਹੋ ਜਾਊਗਾ। ਬਸ ਪਰਸੋਂ ਕੁ ਤੱਕ ਸ਼ਾਇਦ ਛੱਤ ਪਾ ਹੀ ਦੇਣ ਮਿਸਤਰੀ। ਅਜੇ ਇੱਧਰੋਂ ਪਿਆ ਵਾ, ਗੋਲਾਈ ਵੀ ਰੈਡੀ ਕਰਨੀ ਅਜੇ। ਇੱਟ ਮਰਾਲੀ ਊ। ਓਹੋ। ਇਹ ਆਪਾਂ ਜਿੰਨੇ ਵੀ ਕੈਬਨ ਬਣਾਏ ਆ, 15 ਬਾਏ 15 ਦੇ ਬਣਾਏ ਆ। ਤੇ ਆਹ ਤੂੰ ਕੀ ਝਾਤੀਆਂ ਮਾਰਨ ਡਿਆ ਵਿੱਚੋਂ ਓਏ? ਤੇ ਬਾਕੀ ਤੁਸੀਂ ਦੇਖ ਸਕਦੇ ਜੇ। ਤੁਹਾਨੂੰ ਅੰਦਰ ਜਾ ਕੇ ਵਿਖਾਉਨੇ ਆ, ਪੂਰੇ ਖੁੱਲ੍ਹੇ ਆ ਕਮਰੇ, ਦੇਖ ਸਕਦੇ ਆ। ਖਲਾਰਾ ਖਲੂਰਾ ਹੀ ਅਜੇ ਬੜਾ ਜ਼ਿਆਦਾ ਪਿਆ ਏ, ਕੋਈ ਨਹੀਂ ਹੌਲੀ ਹੌਲੀ ਚੁੱਕਾਂਗੇ ਹੁਣ। ਅੰਦਰੋਂ ਆਪਾਂ ਪਲਸਤਰ ਕਰ ਦੇਣਾ ਏ।
ਕਾਂਡੀ ਖੜਕਾਈ ਜਾਂਦਾ। ਕਹਿੰਦਾ ਕੰਮ ਕਿਵੇਂ ਜਾਣ ਡਿਆ? ਕਹਿੰਦਾ ਕੰਮ ਫਟ ਚੁੱਕੀ ਆ।
ਤੈਨੂੰ ਜ਼ਿਆਦਾ ਹੀ ਸ਼ੌਂਕ ਆ ਵੀਡੀਓ ਦਾ ਕੁਝ, ਹੈਂ ਓਏ? ਹੈਂ ਮਿਸਤਰੀ, ਤੈਨੂੰ ਜ਼ਿਆਦਾ ਹੀ ਸ਼ੌਂਕ ਆ ਕੁਝ ਵੀਡੀਓ ਦਾ। ਬੋਲ ਹੁਣ। ਓ ਭਰਾਵਾ, ਤੇਰੀ ਇੰਟਰਵਿਊ ਲੈਣ ਆਏ ਆ। ਦੱਸ ਕਿਹੜੀ ਦੱਸਣ ਡਿਆ?
ਉਹ ਠੇਕੇਦਾਰ ਵਾਲੀ।
ਅੱਛਾ।
ਕਹਿੰਦਾ ਮਿਸਤਰੀ ਕੰਮ ਕਿਵੇਂ ਜਾਣ ਡਿਆ? ਕਹਿੰਦਾ ਕੰਮ ਤਾਂ ਫਟ ਚੁੱਕੀ ਨੇ। ਉਹ ਕਾਂਡੀ ਖੜਕਾ ਛੱਡਦਾ ਏ। ਹਾਂ। ਠੇਕੇਦਾਰ ਉੱਤੇ ਆ ਜਾਂਦਾ, ਕਹਿੰਦਾ ਕੰਮ ਆ ਚੰਗਾ ਕਰਨ ਡਿਆ ਓ।
ਲੈ ਤੇਰਾ ਭਲਾ ਜੇ ਇੰਨੇ ਹਾਸੇ।
ਕਾਂਡੀ ਚੁੱਕ ਭਾਈ।
ਓ ਹੈਲੋ, ਤੂੰ ਪਾਣੀ 'ਚ ਹੱਥ ਪਾਈ ਜਾ। ਆ ਕੀ, ਓਹੋ, ਗਿੱਲੀ ਹੋ ਗਈ ਐ ਉਧਰੋਂ। ਸੋ ਹਾਂਜੀ ਮਿੱਤਰੋ, ਮਿਲਦੇ ਹਾਂ ਅਗਲੇ ਵਲੌਗ ਦੇ ਨਾਲ। ਸੋ ਧੰਨਵਾਦ ਜੀ।